ਕੋਟਕਪੂਰਾ ਸਾਈਡ ਤੋਂ ਆ ਰਹੇ ਸੀਗੇ ਜੀ ਇਹਨਾਂ ਕੋਲ ਸੀਗਾ ਟੂੜੀ ਵਾਲਾ ਕੋਪਾ ਜੀ ਇਹ ਖਾਤਰ ਤੇ ਸੀਗੇ ਦੋਨੇ ਜਾਣੇ ਕਿ ਇੱਕ ਬਸ ਆ ਰਹੀ ਸੀ ਪੀਆਰ ਦੀ ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਆ ਕਿਧਰੇ ਪਾਸੇ ਜੂਸ ਵਾਲੀ ਹੂ ਲੱਗੀ ਹੋਈ ਸੀਗੀ ਰੇੜੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਬੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਬੀਸੀ ਕੁਦਰਤੀ ਇਹਨਾਂ ਨੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ ਮਤਲਬ ਮਸਾਂ ਹੀ ਕੀ ਦੂਰ ਜਨਮ ਹੋਇਆ ਜੀ ਇਹਨਾਂ ਦਾ ਇਹ ਕਿੱਥੇ ਮਤਲਬ ਕਿੱਥੇ ਡਿੱਗ ਪਈ ਸੀ ਬਾਬਾ ਹਸਪਤਾਲ ਜੀ ਪੋਰਕ ਬਰਾੜ ਉਹ ਟੇਪ ਐਂਡ ਰਾਜਿਆ ਜੀ ਗਲਬਾ ਹਸਪਤਾਲ ਦੇ ਬਿਲਕੁਲ ਮੂੜੇ ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ ਇਹ ਰੈਕਟਰ ਦੇ ਵਿੱਚ ਫਸ ਗਏ ਸੀ ਇਹ ਰੈਕਟਰ ਸਾਰੇ ਨਾਲ ਦਿੱਕਤ ਸੀ ਡੀਜ਼ਲ ਦਾ ਸਾਰਾ ਚੱਲਦੇ ਮੂੰਹ ਚ ਵੀ ਡੀਜ਼ਲ ਪੈ ਗਿਆ ਜੀ ਇਹਦੇ ਕਿਉਂਕਿ ਬੱਸ ਹੀ ਬਹੁਤ ਤੇਜ਼ ਸੀ ਆਪਣੀ ਸਪੀਡ ਤੇ ਸੀਗੇ ਮਤਲਬ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਗਏ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਕਿ ਜੇ ਕੋਈ ਗੱਡੀ ਸੀਗੀ ਉਹਦੇ ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਜੀ ਇਸ ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਮਤਲਬ ਠੀਕ ਹੈ ਜੀ ਥੋੜਾ ਜਿਆਦਾ ਇਹ ਥੋੜਾ ਜਿਹਾ ਲੱਗ ਪਈ ਜਿਆਦਾ ਸੀਰੀਅਸ ਇਹਨਾਂ ਪਰ ਕੀ ਕਿਹਾ ਹੈ ਡਾਕਟਰਾਂ ਨੇ ਤੁਹਾਨੂੰ ਹੁਣ ਇਹ ਮਨ ਫਰੀਦਪੁਰ ਰੈਫਰ ਕਰਨ ਲੱਗੇ ਆ ਜੀ ਹਾਂਜੀ ਹਾਲਤ ਕਿਵੇਂ ਕਿੱਦਾਂ ਦੀ ਹੈਗੀ ਇਹਨਾਂ ਦੀ ਹਾਲਤਾਂ ਗੰਭੀਰ ਹੈ ਜੀ ਹਜੇ ਮਤਲਬ ਸੀਰੀਅਸ ਹੀ ਦੱਸ ਰਹੇ ਆ ਕਿਉਂਕਿ ਹਜੇ ਕੋਈ ਵੀ ਇਹਨਾਂ ਨੂੰ ਟਰੀਟਮੈਂਟ ਨਹੀਂ ਹੋਇਆ ਜਿੰਨਾ ਚੋਇਆ ਮਤਲਬ ਠੀਕ ਆ ਉਹਨੇ ਵਾ ਆਕਸੀਜਨ ਵਗੈਰਾ ਲਾ ਚੁੱਕੇ ਆ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਮੁੰਡਲੇ ਇਹ ਹੈਗਾ ਜੀ ਆਪਣਾ ਖਾਲਪੰਡ ਦਾ ਉਹਨਾਂ ਦਾ ਪੰਡ ਮੰਨ ਲੁ ਗਿਆ ਜੀ ਹਾਂਜੀ ਕੀ ਕੰਮ ਕੀ ਕਰਦੇ ਨੇ ਇਹ ਇਹ ਕੰਮ ਬਸ ਆਦਾ ਜੀ ਮੱਲੇਦਾਰੀ ਟੂੜੀ ਵਗੈਰਾ ਸਾਈਡ ਤੋਂ ਆ ਰਹੇ ਸੀਗੇ ਜੀ ਇਹਨਾਂ ਕੋਲ ਸੀਗਾ ਟੂੜੀ ਵਾਲਾ ਕਾਪਾ ਜੀ ਇਹ ਕਾਪਾ ਤੇ ਸੀਗੇ ਦੋਨੇ ਜਾਣੇ ਇੱਕ ਬਸ ਆ ਰਹੀ ਸੀ ਪੀਆਰਟੀ ਉਹਨਾਂ ਨੇ ਇਹਨਾਂ ਨੂੰ ਫਿਟ ਮਾਰੀ ਕਿਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇਡੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਬੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਬੀਸੀ ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੁਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ ਮਤਲਬ ਮਸਾਂ ਕੀ ਦੂਰਾ ਜਨਮ ਹੋਇਆ ਜੀ ਇਹਨਾਂ ਦਾ ਇਹ ਕਿੱਥੇ ਮਤਲਬ ਕਿੱਥੇ ਡਿੱਗ ਪਈ ਬਾਹ ਹਸਪਤਾਲ ਜੀ ਮੋੜੇ ਕੋਲ ਰੋੜ ਟੇਪ ਹੈ ਨਾ ਜਿਹੜਾ ਜਿਹਨ ਕਲਬਾ ਹਸ ਦਾ ਬਿਲਕੁਲ ਮੂਰੇ ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ ਇਹ ਟਰੈਕਟਰ ਦੇ ਵਿਅਕਤੀ ਫਸ ਗਏ ਸੀ ਇਹ ਟਰੈਕਟਰ ਸਾਰੇ ਨਾਲ ਨਿੱਕਤੀਆਂ ਡੀਜ਼ਲ ਦਾ ਸਾਰਾ ਆ ਚੜ ਦੇ ਮੂਹਰੇ ਵੀ ਡੀਜ਼ਲ ਪੈ ਗਿਆ ਜੀ ਇਹਦੇ ਕਿਉਂਕਿ ਵਾਸੀ ਬਹੁਤ ਤੇਜ਼ੀ ਆਪਣੀ ਸਪੀਡ ਤੇ ਜਿਗੇ ਮਤਲਬ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਸੀ ਜੇ ਕੋਈ ਗੱਡੀ ਸੀਗੀ ਉਹਦੇ ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਆ ਜੀ ਇਸ ਨੂੰ ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਮਤਲਬ ਠੀਕ ਹੈ ਜੀ ਥੋੜਾ ਜਿਆਦਾ ਇਹ ਥੋੜਾ ਜਿਹਾ ਲੱ ਇਹਨਾਂ ਪਰ ਕੀ ਕਿਹਾ ਹੈ ਡਾਕਟਰਾਂ ਨੇ ਤੁਹਾਨੂੰ ਹੁਣ ਇਹ ਹੁਣ ਫ੍ਰੀਡ ਕੋਰਪੋਰੇਸ਼ਨ ਐਫਰ ਕਰਨ ਲੱਗੇ ਆ ਜੀ ਹਾਂਜੀ ਹਾਲਤ ਕਿਵੇਂ ਕਿੱਦਾਂ ਦੀ ਹੈਗੇ ਇਹਨਾਂ ਦੀ ਹਾਲਤ ਗੰਭੀਰ ਹੈ ਜੀ ਹਜੇ ਮਤਲਬ ਸੀਰੀਅਸ ਹੀ ਦੱਸ ਰਹੇ ਆ ਕਿਉਂਕਿ ਹਜੇ ਕੋਈ ਵੀ ਇਹਨਾਂ ਨੂੰ ਟਰੀਟਮੈਂਟ ਨਹੀਂ ਹੋਇਆ ਜਿੰਨਾ ਕੋ ਹੋਇਆ ਮਤਲਬ ਠੀਕ ਆ ਉਹਨੇ ਵਾਕਸੀਜਨ ਵਗੈਰਾ ਲਾ ਚੁੱਕੇ ਆ ਕਿੱਥੋਂ ਦੀ ਰਹਿਣ ਵਾਲੇ ਨੇ ਇਹ ਮੁੰਡਲੇ ਇਹ ਹੈਗਾ ਜੀ ਆਪਣਾ ਖਾਲਪੈਣ ਦਾ ਉਹਨਾਂ ਦਾ ਪੈਣ ਮੰਨੂ ਕੇ ਆ ਜੀ ਹਾਂਜੀ ਕੀ ਕੰਮ ਕੀ ਕਰਦੇ ਨੇ ਇਹ ਇਹ ਕੰਮ ਕਰਦਾ ਜੀ ਮੱਲੇਦਾਰੀ ਟੂੜੀ ਵਗੈਰਾ ਉਹ ਸਾਈਡ ਤੋਂ ਆ ਰਹੇ ਸੀਗੇ ਜੀ ਇਹਨਾਂ ਕੋਲ ਸੀਗਾ ਟੂੜੀ ਵਾਲਾ ਕਾਪਾ ਜੀ ਇਹ ਕਰਕੇ ਤੇ ਸੀਗੇ ਦੋਨੇ ਜਾਣੇ ਤੇ ਇੱਕ ਬੱਸ ਆ ਰਹੀ ਸੀ ਪੀਆਰ ਦੀ ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਆ ਕਿਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇੜੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਵੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਵੀਸੀ ਕੋਦਰ ਤੇ ਇਹਨਾਂ ਦੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੁਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਵਾਦਸੀ ਇਹਨਾਂ ਦੀ ਮਤਲਬ ਮਸਾਂ ਕੀ ਦੂਰਾ ਜਨਮ ਹੋਇਆ ਜੀ ਇਹਨਾਂ ਦਾ ਇਹ ਕਿੱਥੇ ਮਤਲਬ ਕਿੱਥੇ ਡਿੱਗ ਪਈ ਆ ਹਸਪਤਾਲ ਜੀ ਪੂਰੀ ਘੁਰਾੜ ਹੋਰ ਟੇਪ ਐਂਡ ਰਾ ਜਿਆਨ ਜੀ ਕਲਬਾ ਹਸ ਦਾ ਬਿਲਕੁਲ ਮੂਵੇ ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ ਇਹ ਵੈਕਟਰ ਦੇ ਵਿੱਚ ਹੀ ਫਸ ਗਏ ਸੀਗੇ ਵੈਕਟਰ ਸਾਰੇ ਨਾਲ ਦਿੱਕਤ ਸੀ ਡੀਜ਼ਲ ਦਾ ਸਾਰਾ ਆਪ ਚੱਲਦੇ ਮੂੰਹ ਚ ਵੀ ਡੀਜ਼ਲ ਪੈ ਗਿਆ ਜੀ ਇਹ ਦੇਖੋ ਕਿਉਂਕਿ ਬੱਸ ਸੀ ਬਹੁਤ ਤੇਜ਼ੀ ਆਪਣੀ ਸਪੀਡ ਤੇ ਜਿਗੇ ਮਤਲਬ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਵੀ ਜੇ ਕੋਈ ਗੱਡੀ ਸੀਗੀ ਉਹਦੇ ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਆਏ ਅਸੀਂ ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਮਤਲਬ ਠੀਕ ਹੈ ਜੀ ਥੋੜਾ ਜਿਆਦਾ ਇਹ ਥੋੜਾ ਜਿਹਾ ਲਪੇਟ ਜਾ ਇਹਨਾਂ ਬਰ ਕੀ ਕਿਹਾ ਜੀ ਡਾਕਟਰ ਨਾਲ ਤੁਹਾਨੂੰ ਹੁਣ ਇਹ ਹੁਣ ਫ੍ਰੀਡ ਕੋਰ ਰੈਫਰ ਕਰਨ ਲੱਗੇ ਆ ਜੀ ਹਾਂਜੀ ਹਾਲਤ ਕਿਵੇਂ ਕਿੱਦਾਂ ਦੀ ਹੈ ਕਿ ਇਹਨਾਂ ਦੀ ਹਾਲਤ ਤਾਂ ਗੰਭੀਰ ਹੈ ਜੀ ਹਜੇ ਮਤਲਬ ਸੀਰੀਅਸ ਹੀ ਦੱਸ ਰਹੇ ਆ ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ ਜਿੰਨਾ ਚੁ ਹੋਇਆ ਮਤਲਬ ਠੀਕ ਆ ਉਹਨੇ ਵਾਕਸੀਜਨ ਵਗੈਰਾ ਲਾ ਚੁੱਕੇ ਆ ਕਿੱਥੋਂ ਦੇ ਰਹਿਣ ਵਾਲੇ ਨੇ ਇਹ ਮੁੰਡਾ ਜੀ ਇਹ ਰਹਿਣਾ ਜੀ ਆਪਣਾ ਖਾਲ ਪੈਣ ਤੋਂ ਉਹਨਾਂ ਦਾ ਪੈਣ ਮੰਨੂ ਗਿਆ ਜੀ ਹਾਂਜੀ ਕੀ ਕੰਮ ਕੀ ਕਰਦੇ ਨੇ ਇਹ ਇਹ ਕੰਮ ਆ ਤਾਂ ਆਂ ਜੀ ਮੱਲੇਦਾਰੀ ਟੂੜੀ ਵਗੈਰਾ